ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, Apna Dairy Farm channel ਉੱਤੇ ਸਵਾਗਤ ਆ। ਜਿਨ੍ਹਾਂ ਵੀਰਾਂ ਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਅੱਜ ਆਪਾਂ ਆਏ ਆ ਪਿੰਡ ਬੁੱਢਾ ਥੇਹ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ। ਲਵ ਵੀਰ ਕੋਲ ਆਏ ਆ। ਵੀਰ ਕੋਲ ਅੱਜ ਘਰੇਲੂ ਇੱਕ ਗਾਂ ਵਿਕਾਊ ਆ ਤੇ ਬਾਕੀ ਆਪਾਂ ਡਿਟੇਲ ਵੀਰ ਕੋਲੋਂ ਲੈਨੇ ਆ। ਤੇ ਸੂਏ ਸਵਾਏ ਵੀਰ, ਬਾਕੀਆਂ ਨੂੰ ਬੇਨਤੀ ਆ ਵੀ ਸੂਏ ਸਵਾਏ ਡੰਗਰ ਦੀ ਦੋ ਟਾਈਮ ਚੁਆਈ ਕਰਿਆ ਕਰੋ ਤੇ ਗੱਭਣ ਪਸ਼ੂ ਦੀ ਥਣ ਤਿੱਪ ਕੇ ਚੈੱਕ ਪਾਸ ਕਰਿਆ ਕਰੋ, ਜਿੱਥੋਂ ਵੀ ਕਿਸੇ ਵੀ ਆਨਲਾਈਨ ਵੀਰ ਕਿਸੇ ਨੇ ਲੈਣਾ ਹੁੰਦਾ ਵਾ। ਬਾਅਦਾਂ ਤੁਸੀਂ ਉਲਾਂਭਾ ਦੇਣ ਵਾਲੇ ਤਾਂ ਕਿ ਨਾ ਰਹੋ। ਤੇ ਜਿਨ੍ਹਾਂ ਵੀਰਾਂ ਨੇ ਵੀ ਕਿਤੋਂ ਵੀ ਲੈਣਾ ਹੋਵੇ ਪਸ਼ੂ, ਜ਼ਰੂਰ ਚੈੱਕ ਕਰਿਆ ਕਰੋ, ਤਸੱਲੀ ਕਰਕੇ ਫੇਰ ਲਿਆ ਕਰੋ ਤੇ ਫਿਰ ਸਾਈ ਪਾਇਆ ਕਰੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕੀ ਹਾਲ ਜੀ?
ਵਧੀਆ ਵਧੀਆ ਵੀਰ ਜੀ। ਵੀਰ ਜੀ, ਆਹ ਆਪਣੇ ਕੋਲ ਗਾਂ ਆਈ ਜੇ, ਸੂਆ ਤੀਜੇ ਸੂਣੀ ਜੇ, ਗੱਭਣ ਆ 4 ਮਹੀਨਿਆਂ ਦੀ।
ਅੱਛਾ ਜੀ।
ਦੁੱਧ ਵੀਰ ਜੀ ਸੱਜਰ ਨੇ ਦਿੱਤਾ ਸੀ 20-22 ਲੀਟਰ।
ਅੱਛਾ ਜੀ।
ਤੇ ਐਸ ਟਾਈਮ ਭਾਈ ਪੰਜਵਾਂ ਮਹੀਨਾ ਲੱਗ ਗਿਆ ਜੇ।
ਅੱਛਾ।
ਦੁੱਧ ਅੱਗੇ ਸੀ 2 ਕਿਲੋ ਉਹ ਟਾਈਮ ਤੇ 2 ਕਿਲੋ ਉਹ ਟਾਈਮ।
ਅੱਛਾ ਜੀ।
ਪੱਠੇ ਮੁੱਕਣ ਕਰਕੇ ਕਿਲੋ ਉਹ ਟਾਈਮ ਜੇ ਤੇ ਕਿਲੋ ਉਹ ਟਾਈਮ, ਕੋਈ ਭਾਵੇਂ ਵੀਰ ਭਰਾ ਇੱਕੋ ਟਾਈਮ ਚੋ ਲੇ 2 ਕਿਲੋ।
ਠੀਕ।
ਵੀਰ ਹੁਣੀ ਚੈੱਕ ਥਣ ਥੁਣਾਂ ਨੂੰ ਹੱਥ ਲਾ ਕੇ ਵਿਖਾਉਣ ਡੇ, ਕਹਿੰਦੇ ਭਾਈ ਹੁਣੀ ਕਹਿੰਦੇ ਪੂਰੀ ਠੰਡੀ ਠੁੰਡੀ ਆ ਤੇ ਜਿਹੜਾ ਮਰਜ਼ੀ ਵੀਰ ਜਿੱਦਾਂ ਮਰਜ਼ੀ ਆ ਕੇ ਚੁਆਈ ਕਰ ਲੇ। ਵੀਰ ਜੀ ਮਾੜਾ, ਬਾਕੀ ਜਿਹੜੇ ਵੀਰ ਭਰਾ ਨੇ ਆਉਣਾ ਆਪਣੀ ਚੁਆਈ ਕਰ ਲੇ ਤਸੱਲੀ। ਬਾਕੀ ਗਾਂ ਫੁੱਲ ਵੱਡੀ ਜੇ, ਤੁਸੀਂ ਵੇਖ ਸਕਦੇ ਆ, ਗਾਂ ਰਾਜੀ ਆ, ਫੁੱਲ ਵੱਡੀ ਆ। ਆ ਵੇਖ ਸਕਦੇ, ਲੰਬੀ ਤੋਰ ਦੀਂ ਮੇਰਾ ਵੀਰ ਗਾਈਂ। ਵੇਖ ਸਕਦੇ HF ਗਾਈਂ ਆ, ਪੰਜਵਾਂ ਮਹੀਨਾ ਵੀਰ ਕਹਿੰਦਾ, ਪੂਰੀ ਸੋਹਣੀ ਸੁਨੱਖੀ, ਐ ਛਾਲਾਂ ਮਾਰਦੀ ਭੱਜੀ ਜਾਂਦੀ ਆ, ਘੋੜੀਆਂ ਵਰਗੀ ਗਾਈਂ ਆ। ਤੇ ਪੰਜਵਾਂ ਮਹੀਨਾ ਜਾਣ ਡਿਆ, 20-22 ਲੀਟਰ ਵਾਲੀ ਗਾਂ ਜੇ। ਤੇ ਗਾਂ ਸੀਲ ਵਾ, ਓਪਰਾ ਬੰਦਾ ਵੇਖ ਕੇ ਡਰਦੀ ਥੋੜ੍ਹੀ ਜਿਹੀ ਗਾਂ, ਓਦਾਂ ਕੋਈ ਚੱਕਰ ਨਹੀਂ ਆ। ਥਣ ਚਾਰੇ ਵੀਰ ਜੀ ਓਕੇ ਆ?
Okay, okay.
ਕੋਈ ਥਣਾਂ ਦੀ ਵਾਧ ਘਾਟ ਨਹੀਂ ਜੇ। ਪੰਜਵਾਂ ਮਹੀਨਾ ਜਾਣ ਡਿਆ ਜੇ, ਵੀਰ ਕਹਿੰਦਾ ਵੀ ਕੋਈ ਸੇਵਾ ਕਰ ਲੇ ਤੇ ਦੁੱਧ ਫੇਰ ਗਾਂ ਭਾਵੇਂ 7-8 ਲੀਟਰ ਤੇ ਚੱਲ ਜੇ। ਪਰ ਹੁਣ ਕਹਿੰਦਾ ਡਰਾਈ ਟਾਈਮ ਸਾਡਾ, ਕਹਿੰਦਾ ਟਾਈਮ ਨਹੀਂ ਲੱਗਦਾ, ਬਿਜਾਈ ਬਜੂਈ ਦਾ ਵੀਰ ਹੋਣਾਂ ਦਾ ਕੰਮ ਸੀ, ਤਾਂ ਕਰਕੇ ਕਹਿੰਦਾ ਪੱਠੇ ਡੱਕੇ ਥੋੜ੍ਹਾ ਜਿਹਾ ਲੇਟ ਪੈਣ ਕਰਕੇ ਗਾਂ ਦੀ ਸੇਵਾ ਘੱਟ ਹੋਈ ਆ। ਤੇ ਵੇਖ ਸਕਦੇ ਤੁਸੀਂ ਤੂੜੀ ਪਈ ਆ, ਵੀਰ ਹੋਣਾਂ ਨੇ ਪਾਈ ਆ। ਤੇ ਬਾਕੀ ਵੀਰ ਹੋਣਾਂ ਕੋਲ ਡਿਟੇਲ ਲੈਨੇ ਆ ਗਾਂ ਦੀ, ਕੀ ਮੁੱਲ ਕਰਦੇ ਆ ਤੇ ਕੀ ਕੁਛ। ਤੇ ਕੀ ਮੁੱਲ ਕਰਦੇ ਆ ਗਾਂ ਦਾ?
ਇਹ ਛੱਡ ਦਾਂਗੇ 25 ਤੱਕ।
ਲਾਸਟ ਹੀ ਆ 25, ਕੋਈ ਮਾਣ ਤਾਣ ਹੋਊਗਾ ਬਾਕੀ ਆਏ ਗਏ ਦਾ?
ਕਰ ਲਾਂਗੇ ਥੋੜ੍ਹਾ ਮਾਣ ਤਾਣ।
ਤੇ ਗਾਂ ਫੁੱਲ ਵੱਡੀ ਹੋਵੇ, ਸੱਜਰ ਗਾਂ ਦੀ 75,000 ਦੀ ਦੱਸਦੇ ਸੀ ਲਿਆਂਦੀ ਹੈ ਨਾ?
75 ਲਿਆਂਦੀ, 20 ਲੀਟਰ ਦੁੱਧ ਆਇਆ ਜੀ।
20 ਲੀਟਰ ਦੁੱਧ। ਤੇ ਗਾਂ ਫੁੱਲ ਵੱਡੀ ਆ, ਲਾਗੇ ਆ ਕੋਈ ਵੇਖੇ ਵੀਰ, ਨਿੰਦ ਕੇ ਨਾ ਜਾਊਗਾ ਗਾਂ, ਜਿਹੜਾ ਲੈਣ ਆਇਆ ਲੈ ਕੇ ਜਾਊਗਾ। ਵੀਰ ਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ।
85668।
85668।
48286।
48286। ਫੇਰ ਬੋਲਿਓ ਵੀਰ ਜੀ ਇੱਕ ਵਾਰੀ ਨੰਬਰ।
85668 48286।
ਵੀਰ ਨੇ ਨੰਬਰ ਬੋਲਤਾ ਤੇ ਜਿਹਨੇ ਵੀਰ ਨੇ ਲੈਣੀ ਆ, ਵੀਰ ਨੂੰ ਜ਼ਰੂਰ ਫੋਨ ਕਰੇ, ਵੀਰ ਦਾ ਸੁਭਾਅ ਬਹੁਤ ਵਧੀਆ ਜੇ।